ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਹੋ ਕਿ ਅੱਜ ਨੈਸ਼ਨਲ ਡਾਕਟਰਸ ਡੇ ਹੈ ਔਰ ਨੈਸ਼ਨਲ ਡਾਕਟਰਸ ਡੇ ਜਿਹੜਾ ਹੈਗਾ ਉਹ ਅਸੀਂ ਸੈਲੀਬ੍ਰੇਟ ਕਰਦੇ ਹਾਂ ਜੀ। ਇੱਕ ਬਹੁਤ ਹੀ ਐਮੀਨੈਂਟ ਸਾਡੇ ਫਿਜ਼ੀਸ਼ੀਅਨ ਜਿਹੜੇ ਹੋਏ ਆ, ਡਾਕਟਰ ਬੀ ਸੀ ਰੋਏ, ਵਿਧਾਨ ਚੰਦਰਾ ਰੋਏ, ਉਹਨਾਂ ਦਾ ਜਨਮ ਵੀ ਪਹਿਲੀ ਜੁਲਾਈ ਨੂੰ ਹੋਇਆ ਸੀ ਤੇ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਪਹਿਲੀ ਜੁਲਾਈ ਨੂੰ ਕਿਹਾ ਕੀਤਾ ਸੀਗਾ। ਤੇ ਇਹ ਜਨਮ ਤੇ ਜਿਹੜਾ ਉਹਨਾਂ ਦਾ ਮੌਤ ਦਾ ਸੇਮ ਡੇ ਹੋਣਾ, ਇਹ ਵੀ ਇੱਕ ਕੋਇਨਸੀਡੈਂਸ ਸੀ। ਔਰ ਬਹੁਤ ਇੱਕ ਐਮੀਨੈਂਟ ਡਾਕਟਰ ਵੈਸਟ ਬੰਗਾਲ ਤੋਂ, ਜਿਹੜੇ ਕਿ ਵੈਸਟ ਬੰਗਾਲ ਦੇ ਮੁੱਖ ਮੰਤਰੀ ਵੀ ਬਣੇ ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜੀ ਕਿ ਇਸ ਵੇਲੇ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ ਇੱਕ ਮਿਲੀਅਨ ਜਿਹੜੇ ਡਾਕਟਰਸ, ਮੈਡੀਕਲ ਸਟੂਡੈਂਟ, ਜੇ ਮੈਂ ਸਾਰੇ ਗਿਣ ਲਾਂ ਇੰਟਰਨਸ ਵਗੈਰਾ, ਤੇ ਇੱਕ ਮਿਲੀਅਨ ਡਾਕਟਰਸ ਨੂੰ ਰਿਪਰੈਜ਼ੈਂਟ ਕਰਦੀ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਦੇ ਫਾਊਂਡਰ ਵੀ ਸੀ ਉਹ। ਤੇ ਮੈਡੀਕਲ ਕੌਂਸਲ ਆਫ ਇੰਡੀਆ, ਜਿਹੜੀ ਕਿ ਮੈਡੀਕਲ ਐਜੂਕੇਸ਼ਨ ਨੂੰ, ਤੇ ਹੁਣ ਉਹਦਾ ਜਿਹੜਾ ਨਵਾਂ ਰੂਪ ਹੈ ਉਹ ਨੈਸ਼ਨਲ ਮੈਡੀਕਲ ਕਮਿਸ਼ਨ, ਉਹਦੇ ਵੀ ਫਾਊਂਡਰ ਉਹ ਸਨ। ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਮੈਡੀਕਲ ਸਰਵਿਸਿਜ਼ ਨੂੰ ਸੈਟਅਪ ਕਰਨ ਵਾਸਤੇ ਦੇਸ਼ ਦੇ ਵਿੱਚ ਔਰ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਔਰ ਇਸ ਦਿਨ ਅਸੀਂ ਜਿਹੜੇ ਹੈਗੇ ਆ ਸਾਡੇ ਜਿਹੜੇ ਡਾਕਟਰਸ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਸਾਰੇ ਬੜੇ ਭਲੀ ਭਾਂਤ ਜਾਣਦੇ ਹੋ ਕਿ ਕਰੋਨਾ ਵੇਲੇ ਡਾਕਟਰਾਂ ਨੇ ਕਿਸ ਤਰ੍ਹਾਂ ਆਪਣੀ ਜਾਨ ਖਤਰੇ 'ਚ ਪਾ ਕੇ ਮਰੀਜ਼ਾਂ ਦੀਆਂ ਜਾਨਾਂ ਬਚਾਈਆਂ।